ਕਹਿੰਦਾ ਵੀ ਟੂਟੀਆਂ ਦਾ ਸਪਲਾਈ ਨਹੀਂ ਵਧੀਆ ਚੱਲ ਰਹੀ, ਅਸੀਂ ਨਲਕੇ ਤੋਂ। ਅੱਛਾ, ਉੱਥੇ ਸਾਡੇ ਬੂਟ ਵੀ ਗਿੱਲੇ ਹੁੰਦੇ ਆ, ਸਾਡੇ ਉੱਥੇ ਕੱਪੜੇ ਵੀ ਗਿੱਲੇ ਹੁੰਦੇ ਤੇ ਔਰ ਸਾਡੀਆਂ ਕਫਾਂ ਵੀ ਗਿੱਲੀਆਂ ਹੁੰਦੀਆਂ, ਆਪਾਂ ਸਾਰੇ ਐ ਪੀਂਦੇ ਰਹੇ ਹਾਂ। ਇਹ ਸਟਰਗਲ ਹੈ ਆਪਣੀ। ਕਹਿੰਦਾ ਹੋਰ ਤੇ ਹੋਰ ਵਾਸ਼ਰੂਮ ਜਾਣ ਤੱਕ ਵੀ ਕਹਿੰਦੇ ਸਟਰਗਲ, ਕਿਉਂਕਿ ਵਾਸ਼ਰੂਮ ਇੱਕ ਹੈ ਤੇ ਲਾਈਨ 'ਚ ਲਾ ਕੇ ਖੜਨਾ, ਤੁਸੀਂ ਜਲਦੀ ਜਲਦੀ ਆਣੇ ਕਲਾਸ ਲਾਉਣੀ। ਇਹ ਸਾਰੀਆਂ ਕਹਿੰਦਾ ਸਟਰਗਲ ਆਪਣੇ ਨਾਲ ਜੁੜੀਆਂ ਹੋਈਆਂ। ਜੇ ਇਹ ਸਟਰਗਲ ਆਪਣੇ ਨਾਲ ਜੁੜੀਆਂ ਹੋਈਆਂ ਤਾਂ ਆਪਾਂ ਤਾਂ ਕਾਮਯਾਬ ਹਾਂ। ਅੱਜ ਕਹਿੰਦੇ ਨਾਲ ਸਰ ਕਹਿੰਦੇ ਵੀ ਜੇਕਰ ਅੱਜ ਬੋਤਲਾਂ 'ਚ ਪਾਣੀ ਬੱਚੇ ਨੂੰ ਆਪਾਂ ਦੇ ਦਿੰਦੇ ਆ ਤੇ ਉਹ ਬੈਠੇ ਬੈਠੇ ਤੇ ਪਾਣੀ ਐ ਪੀ ਕੇ ਆਪਦਾ ਤੇ ਦੁਬਾਰਾ ਕਲਾਸ ਨੂੰ ਫਿਰ ਅਟੈਂਡ ਕਰਦੇ ਨੇ। ਉਹ ਸਟਰਗਲ ਥੋੜਾ ਹੈ। ਸਟਰਗਲ ਤਾਂ ਇਹ ਵੀ ਝਿਜਕਦੇ ਉਹਨੇ ਪੁੱਛਣਾ ਵੀ ਮੈਂ ਸਰ ਜਾਵਾਂ ਪਾਣੀ ਪੀਣ ਵਾਸਤੇ, ਔਰ ਉਸ ਤੋਂ ਬਾਅਦ ਦੁਬਾਰਾ ਵਾਪਸ ਆਉਣਾ, ਸੋਚਣਾ ਵੀ ਪਤਾ ਨਹੀਂ ਯਾਰ ਕੀ ਕੁਛ ਪੜ੍ਹਾਤਾ ਹੋਣਾ, ਕੀ ਰਹਿ ਗਿਆ ਤੇ ਮੈਂ ਕਿਹੜਾ ਨਹੀਂ ਸੁਣਿਆ। ਮਤਲਬ ਸਟਰਗਲ ਆਪਣੇ ਨਾਲ ਜੁੜੀ ਤੇ ਸਾਰੀ ਦੀ ਸਾਰੀ ਇਹ ਮੱਧ ਵਰਗੀ ਤੇ ਮੱਧ ਵਰਗ ਦੇ ਥੱਲੇ ਵਰਗ ਵਾਲੇ ਨਾਲ ਹੀ ਜੁੜੀ ਹੋਈ ਹੈ, ਬਾਕੀਆਂ ਨਾਲ ਨਹੀਂ ਜੁੜੀ। ਤੇ ਕਾਮਯਾਬ ਹਮੇਸ਼ਾ ਵਾਸਤੇ ਉਹੀ ਹੁੰਦੇ ਨੇ ਜਿਨ੍ਹਾਂ ਨੂੰ ਤਕਲੀਫਾਂ ਹੁੰਦੀਆਂ ਨੇ। ਅਵਤਾਰ ਦੀ ਤੁਸੀਂ ਗੱਲ ਕਰ ਰਹੇ ਹੋ, ਪੁੱਛ ਕੇ ਦੇਖੋ ਤੁਸੀਂ ਇਹਨਾਂ ਨੂੰ। ਸੋਨੂ ਸਰ ਸਾਰਿਆਂ ਦੀ, ਇਹਨਾਂ ਸਾਰੇ ਸਾਥੀਆਂ ਦੀ, ਭਾਵੇਂ ਜਗਜੀਤ ਸਿੰਘ ਨੇ, ਭਾਵੇਂ ਲੱਛੂ ਰਾਮ ਜੀ ਨੇ ਤੇ ਭਾਵੇਂ ਆਪਣੇ ਇਹ ਸਾਡੇ ਸਾਥੀ, ਕੱਲੇ ਕੱਲੇ ਤੁਸੀਂ ਇੱਕ ਵੀਡੀਓ ਬਣਾਓ, ਤੁਹਾਡੀ ਸਕਸੈਸ ਦਾ ਮਤਲਬ ਮਕਸਦ ਕੀ ਸੀ, ਮਤਲਬ ਕਿਵੇਂ ਸਕਸੈਸ ਹੋਈ, ਤੇ ਤੁਸੀਂ ਸਾਰੇ ਨੇ ਰੀਜਨਲ ਗੱਲ ਦੱਸਣੀ ਹੈ, ਐ ਨਹੀਂ ਦੱਸਣੀ ਵੀ ਆਪਾਂ ਹੁਣ ਲੱਗ ਗਿਆ ਤੇ ਆਪਾਂ ਹੁਣ ਵਧੀਆ ਵਧੀਆ ਗੱਲਾਂ ਇਸ ਤਰ੍ਹਾਂ ਦੀਆਂ ਕਰੀਏ। ਨਹੀਂ, ਤੁਸੀਂ ਉਹ ਦੱਸੋ ਵੀ ਸਾਡੀ ਸਮੱਸਿਆ ਕੀ ਸੀ, ਸਮੱਸਿਆ ਸੀ। ਸੋਨੂ ਰਾਮ ਜੀ ਨੇ ਦੱਸਿਆ ਵੀ ਉਹ ਕੁੜੀ ਕਹਿ ਰਹੀ ਮੈਨੂੰ ਮੈਥ 'ਚ 0 ਨੰਬਰ ਆਉਂਦਾ, ਬਿਲਕੁਲ ਆਉਂਦਾ। ਅੱਛਾ, ਉਹ 0 ਤੋਂ ਉੱਪਰ ਉਹਨੂੰ ਮੋਟੀਵੇਟ ਵੀ ਕਰਨਾ ਨਾ, ਉਹਨੂੰ ਆਉਂਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਕੁਛ ਹੈ, ਸਾਰਿਆਂ ਨੂੰ ਸਭ ਕੁਝ ਆਉਂਦਾ, ਵਧੀਆ ਆਉਂਦਾ ਸਭ ਨੂੰ, ਪਰ ਤੁਸੀਂ ਉਸ ਨੂੰ ਸਹੀ ਢੰਗ ਨਾਲ ਪੇਸ਼ ਕਿਵੇਂ ਕਰਨਾ, ਸਮੱਸਿਆ ਤੇ ਇਸ ਗੱਲ ਦੀ। ਅਕੈਡਮੀ ਤੁਹਾਨੂੰ ਇਹ ਗੱਲ ਸਮਝਾਉਣੀ ਹੈ। ਅਕੈਡਮੀ ਨੇ ਆਪਦੀ ਉਹ ਮਿਹਨਤ ਕੀਤੀ ਹੋਈ ਹੈ ਜਿਹੜੀ ਤੁਹਾਨੂੰ ਨਾਲ ਦੀ ਨਾਲ ਦੇ ਦੇਣੀ ਹੈ। ਸੋਨੂ ਸਰ ਨੇ 25% ਕਿਹਾ, ਮੈਂ ਕਹਿੰਦਾ 25% ਤੇ 75% ਸੋਨੂ ਸਰ ਇੱਧਰ ਦਾ ਅਕੈਡਮੀ ਦਾ ਯੋਗਦਾਨ ਹੁੰਦਾ ਹੈ। ਤੁਸੀਂ ਇਕੱਲੇ ਪੜ੍ਹਾਉਣ ਤੇ ਨਾ ਗੱਲ ਕਰੋ, ਤੁਸੀਂ ਉਹਨੂੰ ਅਨੁਸ਼ਾਸਨ ਦੇ ਵਿੱਚ ਲੈ ਕੇ ਆਉਣ ਦੀ ਗੱਲ ਵੀ ਕਰ ਰਹੇ ਹੋ। ਅਨੁਸ਼ਾਸਨ ਬਣਾਉਣਾ ਜ਼ਰੂਰੀ ਹੈ। ਸੀਟਿੰਗ ਕਪੈਸਿਟੀ ਤੁਸੀਂ ਬਣਾਉਂਦੇ ਹੋ ਇੱਥੇ ਬੈਠੇ ਦੀ। ਤੁਸੀਂ ਇਹ ਗੱਲਾਂ ਸੁਣ ਰਹੇ ਹੋ, ਕਹਿੰਦੇ ਸਭ ਤੋਂ ਪਹਿਲਾਂ ਬੰਦਾ ਵਧੀਆ ਸੁਣਨ ਵਾਲਾ ਹੋਣਾ ਚਾਹੀਦਾ ਬੋਲਣ ਵਾਲੇ ਤੋਂ ਪਹਿਲਾਂ। ਕਪੈਸਿਟੀ ਹੋਣੀ ਚਾਹੀਦੀ ਸੁਣਨ ਦੀ, ਤੇ ਜੇ ਕਪੈਸਿਟੀ ਹੈਗੀ ਸੁਣਨ ਦੀ ਤੇ ਕਪੈਸਿਟੀ ਹੋਏਗੀ ਬੰਦੇ ਦੀ ਬੈਠ ਕੇ ਪੜ੍ਹਨ ਦੀ। ਅੱਜ ਸਮੱਸਿਆ ਹੀ ਇਸ ਗੱਲ ਦੀ ਹੈ। ਸੋਨੂ ਰਾਮ ਜੀ ਨੇ ਥੱਲੇ ਲਾਇਬ੍ਰੇਰੀ ਬਣਾਈ ਹੈ, ਜਵਾਕ ਕਹਿੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੇ ਰਹਿੰਦੇ ਨੇ। ਇਹ ਕਪੈਸਿਟੀ ਹੈ। ਜੇ ਇਹ ਕਪੈਸਿਟੀ ਨਹੀਂ ਤਾਂ ਨਹੀਂ ਪੜਾਂਗੇ ਆਪਾਂ। ਪਾਠੀ ਪਾਠ ਕਰਦਾ 3 ਘੰਟੇ ਬੈਠ ਕੇ ਪਾਠ ਕਰਦਾ, 2 ਘੰਟੇ ਬੈਠ ਕੇ ਪਾਠ ਕਰਦਾ, ਜਾਂ ਜਿਹੜੀ ਇਹ ਸਾਧਨਾ ਬਣੀ ਹੈ ਕਿਸੇ ਚੀਜ਼ ਨੂੰ ਪੜ੍ਹਨ ਦੀ, ਤਾਂ ਜੇ ਉਹ ਸਾਧਨਾ ਬਣੀ ਹੈ ਤਾਂ ਤਾਂ ਹੀ ਪੜ੍ਹ ਸਕਦਾ, ਨਹੀਂ ਤਾਂ ਆਪਣੀ ਢੂਈ ਦੇ ਦਰਦ, ਆਪਣੇ ਹੋਰ ਦਰਦਾਂ ਨੇ ਇਹ ਜ਼ਿਆਦਾ ਯਾਦ ਆਉਂਦੀਆਂ। ਜਿਹੜੀਆਂ ਘਰ ਦੇ ਵਿੱਚ ਕੰਮ ਕਰਨ ਵਾਲੀਆਂ ਲੇਡੀਜ਼ ਨੇ, ਜਿਹੜੀਆਂ ਉਹਨਾਂ ਨਾਲ ਨਾਲ ਪੜ੍ਹਨਾ, ਉਹਨਾਂ ਨਾਲ ਇਹ ਵੀ ਸਮੱਸਿਆ ਹੈ ਵੀ ਆਪਣੇ ਕੰਮ ਨੇ ਜਿਹੜੇ ਉਹ ਕੰਮ ਸਾਨੂੰ ਪੜ੍ਹਾਈ ਕਰਨ ਦਿੰਦੇ ਨਹੀਂ, ਪਰ ਫਿਰ ਵੀ ਪੜ੍ਹਦੇ ਆ। ਸਾਰੀਆਂ ਆਪਣੀਆਂ ਉਹ ਸਕਸੈਸ ਨਾਲ ਜੁੜੀਆਂ ਹੋਈਆਂ ਘਟਨਾਵਾਂ, ਨਿੱਕੇ ਨਿੱਕੇ ਉਹ ਫੈਕਟ ਨੇ, ਨਿੱਕੇ ਨਿੱਕੇ ਆਪਣੀਆਂ ਉਹ ਰੁਕਾਵਟਾਂ ਨੇ ਜਿਹੜੀਆਂ ਆਪਾਂ ਨੂੰ ਬੜਾ ਵਧੀਆ ਤਿਆਰ ਕਰਦੀਆਂ। ਤਾਂ ਤੁਸੀਂ ਸਾਰਿਆਂ ਨੇ ਇਹ ਰੁਕਾਵਟਾਂ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਤੁਸੀਂ ਪਾਰ ਕੀਤਾ ਤਾਂ ਲੱਗੇ।
ਕਿਸਮਤ ਦੀ ਗੱਲ ਸੋਨੂ ਰਾਮ ਜੀ ਨੇ ਕੀਤੀ ਹੈ, ਠੀਕ ਹੈ, ਮੈਂ ਕੋਸ਼ਿਸ਼ ਘੱਟ ਕਰਦਾ ਹਾਂ ਵੀ ਕਿਸਮਤ ਨੂੰ ਮੰਨਣ ਦੀ, ਮੈਂ ਕੋਸ਼ਿਸ਼ ਘੱਟ ਕਰਦਾ ਹਾਂ। ਮੇਰਾ ਆਪਦਾ ਵਿਜ਼ਨ ਹੋ ਸਕਦਾ ਹੈ, ਮੇਰੀ ਆਪਦੀ ਸੋਚ ਹੋ ਸਕਦੀ ਹੈ। ਨਹੀਂ, ਤੁਹਾਡਾ ਪਹਿਲਾ ਟੈਸਟ ਕਲੀਅਰ ਨਹੀਂ ਹੋਇਆ ਤੇ ਕੋਈ ਗੱਲ ਨਹੀਂ, ਤੁਸੀਂ ਇਹ ਮੰਨ ਲਓ ਵੀ ਤੁਹਾਡੇ ਜੌਬ ਫਿੱਟ ਨਹੀਂ ਸੀ ਉਹ। ਜੌਬ ਤੇ ਤੁਸੀਂ ਫਿੱਟ ਨਹੀਂ ਸੀ, ਇਹ ਗੱਲ ਨਹੀਂ। ਜੌਬ ਤਾਂ ਵੇਖੋ ਜਿਹੜੀ ਤਿਆਰ ਕੀਤੀ ਹੈ ਉਹ ਮੈਨ ਮੇਡ ਹੈ, ਤੁਸੀਂ ਮੈਨ ਮੇਡ ਤਾਂ ਨਹੀਂ ਨਾ ਹੈਗੇ। ਤੁਹਾਡੀ ਕਾਬਲੀਅਤ ਉਸ ਜੌਬ ਵਾਸਤੇ ਨਹੀਂ ਹੈ, ਇਸ ਕਰਕੇ ਤੁਹਾਡਾ ਟੈਸਟ ਕਲੀਅਰ ਨਹੀਂ ਹੋਇਆ। ਤੁਹਾਡੀ ਇਸ ਤੋਂ ਉੱਪਰ ਹੈ। ਜਿਵੇਂ ਸੋਨੂ ਰਾਮ ਜੀ ਨੇ ਦੱਸਿਆ ਵੀ ਇੱਕ ਕੁੜੀ ਜਾਂ ਉਹ ਲੜਕੀ ਹੈ, ਉਹ ਉੱਥੇ ਸੰਤੁਸ਼ਟ ਨਹੀਂ ਹੋ ਸਕਦੀ। ਮੈਂ ਉਸ ਤੋਂ ਬਾਅਦ ਉਮੀਦ ਕਰਦਾ ਸੀ ਕਿ ਕੁੜੀ ਕੁਝ ਨਾ ਕੁਝ ਹੋਰ ਕਰੇ। ਬਿਲਕੁਲ ਸਹੀ ਹੋ ਸਕਦੀ ਹੈ ਗੱਲ। ਇਹੀ ਗੱਲ ਨੂੰ ਆਪਾਂ ਦੇਖਣਾ ਹੈ। ਅਟੈਂਪਟ ਜਿਹੜੇ ਤੁਸੀਂ ਕੀਤੇ ਨੇ, ਜਿਹੜੇ ਬਾਕੀਆਂ ਨੂੰ ਜ਼ਰੂਰ ਦੱਸਣਾ ਹੈ, ਆਪਾਂ ਸਾਰੇ ਸਿਲੈਕਟ ਹਾਂ, ਆਪਾਂ ਸਾਰੇ ਆਪੋ ਆਪਣੀ ਨੌਕਰੀਆਂ ਤੇ ਲੱਗ ਗਏ ਹਾਂ, ਪਰ ਜਿਹੜਾ ਅਗਲਾ ਵਿਜ਼ਨ ਆਪਣਾ ਜਾਂ ਅਗਲਾ ਕੰਮ ਹੋਣਾ ਚਾਹੀਦਾ, ਜਿਵੇਂ ਕਲਾਮ ਦਾ ਵਿਜ਼ਨ ਹੈ, ਉਵੇਂ ਤੁਹਾਡਾ ਆਪਦਾ ਵਿਜ਼ਨ ਵੀ ਉਵੇਂ ਦਾ ਹੋਣਾ ਚਾਹੀਦਾ। ਤੁਸੀਂ ਉਸੇ ਢੰਗ ਨਾਲ ਹੀ ਪੜ੍ਹਨਾ ਹੈ। ਮੈਂ ਅਕਸਰ ਗੱਲ ਕਰਦਾ, ਸਾਰੇ ਬੱਚਿਆਂ ਦੇ ਦੇਖੋ ਜਿਹਨਾਂ ਦੀ will power ਖਤਮ ਹੋ ਜਾਂਦੀ ਹੈ, ਕਹਿੰਦਾ ਮੈਂ ਚਾਰ ਪੇਪਰ ਦਿੱਤੇ ਤੇ ਕਲੀਅਰ ਜ਼ਿਆਦਾ ਹੋ ਜਾਏ। ਸੋਨੂ ਰਾਮ ਜੀ ਕੋਲ ਬੜੇ ਆਉਂਦੇ ਹੋਣਗੇ, ਗੱਲ ਜੀ ਬਣੀ ਨਹੀਂ, ਸਵਾਦ ਨਹੀਂ ਆਇਆ। ਸਵਾਦ ਆਉਂਦਾ ਹੀ ਉਦੋਂ ਹੈ ਜਦੋਂ ਤੁਸੀਂ ਪੜ੍ਹਦੇ ਹੋ, ਪੇਪਰ ਕਲੀਅਰ ਨਹੀਂ ਹੁੰਦਾ, ਦੁਬਾਰਾ ਤਾਂ ਹੀ ਪੜ੍ਹਦੇ ਹੋ, ਨਹੀਂ ਤਾਂ ਪੇਪਰ ਮੈਂ ਪੜ੍ਹਿਆ ਨਹੀਂ ਦੁਬਾਰਾ, ਹੁਣ ਉਸ ਤੋਂ ਬਾਅਦ ਨੌਕਰੀ ਲੱਗ ਗਿਆ, ਪੜ੍ਹਿਆ ਨਹੀਂ ਮੈਂ। ਆ ਤੁਸੀਂ ਬਾਕੀ ਵੇਖ ਲਿਓ, ਜਿਹੜੇ ਬੰਦੇ ਕਹਿੰਦੇ ਵੀ ਹੁਣ ਆਪਾਂ ਸੰਤੁਸ਼ਟ ਹਾਂ, ਠੀਕ ਹੈ, ਨਹੀਂ ਜੀ ਕਰਦਾ ਪੜ੍ਹਨ ਦਾ ਉਸ ਤੋਂ ਬਾਅਦ। ਪਰ ਜਿਹੜਾ ਨਹੀਂ ਲੱਗਾ, ਓਨਾ ਚਿਰ ਹੀ ਵਿੱਦਿਆ ਓਨਾ ਚਿਰ ਹੀ ਹੈ ਜਿੰਨਾ ਚਿਰ ਤੁਸੀਂ ਮਿਹਨਤ ਕਰੀ ਜਾਂਦੇ ਹੋ। ਜਦੋਂ ਤੁਸੀਂ ਸਫਲ ਹੋ ਗਏ, ਇੱਕ ਸਾਈਡ ਤੇ ਜਾ ਕੇ ਤੁਸੀਂ ਵਿੱਦਿਆ ਦਾ ਆਪਣਾ ਆਸਰਾ ਛੱਡ ਦਿੰਦੇ ਹੋ। ਛੱਡਣਾ ਨਹੀਂ ਆਪਾਂ, ਥੋੜਾ ਬਹੁਤਾ ਟਿਟਸ ਬਿਟਸ ਕੰਮ ਕਰਦੇ ਰਹੋ, ਕਿਉਂਕਿ ਤੁਸੀਂ ਆਪ ਜਗ ਰਹੇ ਹੋ, ਦੂਜੇ ਨੂੰ ਰੋਸ਼ਨੀ ਤਾਂ ਕਰੋਗੇ, ਨਹੀਂ ਤਾਂ ਤੁਹਾਡੇ ਕੋਲ ਇਨਫੋਰਮੇਸ਼ਨ ਹੀ ਨਹੀਂ ਰਹਿਣੀ। ਪਰਸੋਂ ਦੀ ਗੱਲ ਕਰ ਰਿਹਾ ਮੈਂ, ਮੇਰੇ ਮਿਸਿਸ ਬੈਠੇ ਨੇ ਸਰਬਜੀਤ ਕੌਰ, BSF ਦੇ ਵਿੱਚੋਂ 10 ਸਾਲ ਦੀ ਸਰਵਿਸ ਕਰਕੇ ਛੱਡ ਕੇ ਆਏ ਅਸੀਂ। ਤਾਂ ਸਾਨੂੰ ਮਕਸਦ, ਸਾਨੂੰ ਜਦੋਂ ਇਹ ਲੱਗਦਾ ਸੀ ਵੀ ਅਸੀਂ BSF ਵਾਸਤੇ ਨਹੀਂ ਬਣੇ, ਸਾਡੇ ਤਾਂ ਕੰਮ ਹੋਰ ਵੀ ਹੈਗੇ ਨੇ, ਤਾਂ ਅਸੀਂ ਉਹ ਤਿਆਰੀਆਂ ਕਰੀਏ। ਦੋ ਵਾਰ ਇਹਨਾਂ ਦਾ ਅਟੈਂਪਟ ਰਹਿ ਗਿਆ ਚਾਰ ਚਾਰ ਪੰਜ ਪੰਜ ਨੰਬਰਾਂ ਤੋਂ। ਮੇਰੇ ਨਾਲ ਜਦੋਂ ਸਾਡੀ 16 'ਚ ਭਰਤੀ ਹੋਈ, ਉਸ ਸਮੇਂ ਦੌਰਾਨ ਭਰਤੀ ਇਹਨਾਂ ਨੇ ਹੋ ਜਾਣਾ, ਪਰ ਕੋਈ ਗੱਲ ਨਹੀਂ, ਇਸ ਗੱਲ ਦਾ ਦੁੱਖ ਨਹੀਂ ਹੁੰਦਾ ਸਾਨੂੰ।